ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ। ਜੈਤੋ ਤੋਂ ਬਾਜਾਖਾਨਾ ਜਿਹੜਾ ਰੋਡ ਹੈ, ਜਿਹੜੀ ਸੜਕ ਹੈ, ਉਹਦੇ ਉੱਤੇ ਇਹ ਪਿੰਡ ਆਉਂਦਾ ਹੈ। ਬਹੁਤ ਵੀਡੀਓ ਬਣ ਗਈਆਂ ਇਸ ਘਰ ਚੋਂ, ਕਿਉਂਕਿ ਇੱਥੇ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਇੱਕ ਚੰਗੀ ਬਰੀਡ ਦੀ ਗਾਂ ਆਉਂਦੀ ਹੈ। ਹਰ ਵਾਰ ਇਹ ਗੱਲ ਐਡ ਕਰ ਦਈਦੀ ਹੈ ਕਿਉਂਕਿ ਇੱਥੇ ਆਉਂਦੇ ਨਗੀਨੇ ਹੀ ਆ, ਭਾਵੇਂ ਨਗ ਥੋੜੇ ਹੋਣ। ਅੱਜ ਤਿੰਨ ਗਾਵਾਂ ਜਿਹੜੀਆਂ ਦਿਖਾਊਂਗਾ, ਜਿਹਦੇ ਚ ਦੋ ਗੱਭਣ ਤੇ ਇੱਕ ਵੈੜ ਤਾਜੀ ਸੂਈ ਵੀ ਹੈ। ਜਿਹੜਾ ਨਗ ਇਹਨਾਂ ਚੋਂ ਤੁਹਾਨੂੰ ਜਚੂਗਾ, ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਆ ਕੇ ਦੇਖਣਾ ਪਸ਼ੂ ਨੂੰ, ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ। ਥੋੜੀਆਂ ਕੱਚੀਆਂ ਗਾਵਾਂ ਇੱਥੇ ਜ਼ਿਆਦਾ ਆਉਂਦੀਆਂ ਕਿਉਂਕਿ ਵਪਾਰ ਦਾ ਕੰਮ ਇਦਾਂ ਦਾ ਵੀ ਪਿੰਡਾਂ ਦੇ ਵਿੱਚੋਂ ਬਾਈ ਪਸ਼ੂ ਲਿਆਉਂਦਾ, ਇਦੋਂ ਅੱਗੇ ਕੁਛ ਵਪਾਰੀ ਭਰਾ ਹੀ ਅੱਗੇ ਪਸ਼ੂ ਜਿਹੜੇ ਉਹ ਲੈ ਜਾਂਦੇ ਆ। ਇਸ ਤਰ੍ਹਾਂ ਦਾ ਮਾਲ ਜਿਹੜਾ ਉਹ ਜ਼ਿਆਦਾ ਆਉਂਦਾ ਰਹਿੰਦਾ। ਪਰ ਕਦੇ ਕਦੇ ਤਿਆਰ ਗਾਂ ਤੁਹਾਨੂੰ ਦਿਖਾਈ ਦੀ ਹੈ, ਜਿਵੇਂ ਅੱਜ ਵੀ ਜਿਹੜੀ ਤਾਜੀ ਸੂਈ ਵੀ ਵਹਿੜ ਹੈ, ਬਾਕਮਾਲ ਹੀ ਹੈ ਥਣ ਹਵਾਨੇ ਵਾਲੇ ਪੱਖ ਤੋਂ। ਗਾਂ ਖਰੀਦੋ, ਮੱਝ ਖਰੀਦੋ, ਸਭ ਤੋਂ ਜ਼ਿਆਦਾ ਇੰਪੋਰਟੈਂਸ ਜਿਹੜੀ ਦੇਣੀ ਚਾਹੀਦੀ ਉਹ ਉਹਦੇ ਥਣਾਂ ਨੂੰ ਤੇ ਉਹਦੇ ਹਵਾਨੇ ਨੂੰ ਦੇਣੀ ਚਾਹੀਦੀ ਹੈ। ਟੁੱਟਵੇਂ ਹਵਾਨੇ ਦੀ ਗਾਂ ਜਿਹਦਾ ਹਵਾਨਾ ਲਮਕਦਾ ਹੋਵੇ, ਉਹ ਵੱਡਾ ਵੀ ਲੱਗਦਾ ਤੇ ਇਹ ਵੀ ਲੱਗਦਾ ਦੁੱਧ ਵੱਧ ਦੇ ਦੂਗੀ, ਪਰ ਦੁੱਧ ਕੱਢਦੀਆਂ ਹਮੇਸ਼ਾ ਇਦਾਂ ਦੀਆਂ ਗਾਵਾਂ ਜਿਨ੍ਹਾਂ ਦਾ ਹਵਾਨਾ ਫਿਕਸ ਹੋਵੇ, ਪੂਰਾ ਜਿਹੜਾ ਉਹ ਫਿਕਸ ਹਵਾਨਾ, ਉਹ ਪਸ਼ੂ ਦੁੱਧ ਜ਼ਿਆਦਾ ਕੱਢਦਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਆਪਾਂ ਤਿੰਨ ਗਾਵਾਂ ਦਿਖਾ ਰਹੇ ਹਾਂ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਵੈੜ ਜਿਹੜੀ ਹਜੇ ਤਿਆਰ ਹੁੰਦੀ ਆਉਂਦੀ ਹੈ, ਕਿੰਨਵਾਂ ਸੂਆ ਸੂੰਦੀ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਹੋ ਕੇ ਚੌਕ ਦੇ ਸਿੱਟੇ ਆ ਵੀਰੇ ਨੇ।
ਠੀਕ ਹੈ।
ਤੇ 15 ਦਿਨ ਪਏ ਆ ਬਈ ਇਹਦੇ ਹਜੇ ਪੂਰੇ।
ਡਿਮਾਂਡ ਕੀ ਰਹਿਣੀ?
ਡਿਮਾਂਡ ਫੋਨ ਤੇ ਕਰਾਂਗੇ ਵੀਰੇ।
ਖੋਲੀ ਬਾਈ। ਸੋ ਦੋਸਤੋ, ਚਾਰ ਦੰਦ ਹੋ ਗਈ ਹੈ ਇਹ, ਚੌਗ ਵਾਲੇ ਦੰਦ ਬਾਈ ਕਹਿੰਦਾ ਸਿੱਟੇ ਆ, ਦੋ ਦੰਦ ਕੰਪਲੀਟ ਹੋਣ ਤੋਂ ਬਾਅਦ ਚ 15 ਦਿਨਾਂ ਦੀ ਕੱਚੀ ਹੈ। ਅੰਦਾਜ਼ਾ ਲਾ ਲਿਓ ਕਿੰਨੀ ਕੁ ਬਣੂਗੀ। ਮੈਂ ਪਹਿਲਾਂ ਹੀ ਇਹ ਗੱਲ ਐਡ ਕਰਤੀ ਸੀ ਵੀ ਇੱਥੇ ਥੋੜੀਆਂ ਕੱਚੀਆਂ ਵਹਿੜਾਂ, ਕਿਉਂਕਿ ਉਹ ਗਾਂਹ ਦੀ ਗਾਂਹ ਵਿਕਦੀਆਂ ਜਾਂਦੀਆਂ ਤੇ ਇਹ ਭਰਾ ਅੱਗੇ ਪਿੰਡਾਂ ਦੇ ਵਿੱਚੋਂ ਖਰੀਦ ਕੇ ਲਿਆਉਂਦਾ ਪਸ਼ੂ ਤਾਂ ਉਸੇ ਤਰ੍ਹਾਂ ਵਿਕਦੇ ਜਾਂਦੇ ਆ। ਸੋ ਜਿਹੜੇ ਭਰਾ ਨੂੰ HF ਨਸਲ ਬਾਰੇ ਜਾਣਕਾਰੀ ਹੈ ਤਾਂ ਉਹਨੂੰ ਭਾਵੇਂ ਉਹ ਕੱਚੀ ਗਾਂ ਖਰੀਦ ਲੇ, ਉਹਨੂੰ 2 ਰੁਪਏ ਸਸਤੀ ਮਿਲ ਜੂਗੀ। ਜਦੋਂ ਪਸ਼ੂ ਤਿਆਰ ਹੁੰਦਾ, ਠੋਕਰਾਂ ਤੇ ਹੁੰਦਾ, ਉਦੋਂ ਰੇਟ ਕੁਛ ਹੋਰ ਹੋ ਜਾਂਦੇ।
ਹਜੇ ਚੱਕ ਗਈ ਵੀਰੇ ਲੇਵਾ ਥੋੜਾ ਜਿਹਾ ਵੱਛੀ, ਹਜੇ ਤਾਰੀ ਆ।
ਠੀਕ ਹੈ।
ਦੋ ਵਹਿੜਾਂ ਹੁਣੇ ਇਕੱਠੀਆਂ ਹੀ ਆਈਆਂ ਇਹ।
ਓਕੇ। ਸੋ ਦੋਸਤੋ, ਬਾਈ ਕਹਿੰਦਾ ਵੀ ਥੋੜਾ ਹਵਾਨਾ ਘਟਾ ਗਈ ਕਿਉਂਕਿ ਉਤਰੀ ਹੋਣੀ ਹੈ ਇਹ। ਤੁਸੀਂ ਵੈੜ ਦੀ ਬਣਾਵਟ ਦੇਖ ਸਕਦੇ ਹੋ, ਥਣ ਸੋਹਣੇ ਆ, ਨਾ ਤਾਂ ਥਣ ਲੰਬਾ ਰੱਖੇ ਤੇ ਨਾ ਛੋਟਾ ਰਵੇ। ਭਾਵੇਂ ਹੱਥੀਂ ਚੋ ਲਿਓ, ਭਾਵੇਂ ਮਸ਼ੀਨ ਲਾ ਲਿਓ, ਉਹ ਤੁਹਾਡੀ ਖੁਸ਼ੀ ਹੋਊਗੀ। ਸਟਰਕਚਰ ਇਦਾਂ ਦਾ ਹੈ ਵੀ ਦੁੱਧ ਜਿੰਨਾ ਮਰਜ਼ੀ ਚੋ ਲਿਓ। ਘੁਮਾ ਲਿਆ ਬਈ ਅੱਗੇ ਗੇੜਾ ਹੋਰ ਕਢਾ ਦੇ ਤੈਨੂੰ। ਪਹਿਲੇ ਨੰਬਰ ਤੇ ਦੇਖੋ ਵੈੜ, ਉੱਤੋਂ ਬਣਾਵਟ ਜਿਹੜੀ ਪੁੜਿਆਂ ਦੀ ਉਹ ਵੀ ਚੰਗੀ ਹੈ, ਬਾਕੀ ਥਣ ਵੀ ਚਾਰੇ ਸੋਹਣੇ ਆ।
ਲਿਆ ਬਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਵਹਿੜ ਆ ਦੋਸਤੋ, ਰੇਟ ਫੋਨ ਦੇ ਉੱਤੇ ਹੈ। ਇਸ ਗੱਲ ਤੋਂ ਕਈ ਭਰਾ ਇਤਰਾਜ਼ ਕਰਦੇ ਆ, ਪਰ ਹਰੇਕ ਦੇ ਕਿੱਤੇ ਦੀਆਂ ਆਪਦੀਆਂ ਆਪਦੀਆਂ ਕੁਛ ਸਮੱਸਿਆਵਾਂ ਹੁੰਦੀਆਂ, ਜਿਨ੍ਹਾਂ ਕਰਕੇ ਹਰੇਕ ਇਨਸਾਨ ਆਪਦੇ ਹਿਸਾਬ ਨਾਲ ਆਪਦੇ ਕਾਰੋਬਾਰ ਨੂੰ ਚਲਾਉਂਦਾ ਹੈ। ਵਪਾਰ 'ਚ ਇੱਕ ਤਾਂ ਇਹ ਵੀ ਪੜਦਾ ਰਹਿੰਦਾ ਵੀ ਇਹ ਗਾਂਹ ਦੀ ਗਾਂਹ ਪਸ਼ੂ ਵਿਕਦੇ ਜਾਣੇ ਆ। ਜਿਵੇਂ ਤਿਆਰ ਹੋ ਜਾਂਦਾ ਪਸ਼ੂ ਤਾਂ ਉਦੋਂ ਕੀਮਤ ਉਹਦੀ ਕੁਛ ਹੋਰ ਹੁੰਦੀ ਹੈ। ਸੋ ਤੁਸੀਂ ਜਿਹਨੇ ਪਸ਼ੂ ਖਰੀਦਣਾ, ਇੱਕ ਫੋਨ ਦੇ ਉੱਤੇ ਤੁਹਾਨੂੰ ਰੇਟ ਕਨਫਰਮ ਹੋ ਜਾਣਾ। 2 ਨੰਬਰ ਤੇ ਵੀ ਗਾਂ ਜਿਹੜੀ ਉਹ ਸੋਹਣੇ ਢਾਂਚੇ ਦੀ ਹੈ। ਹਰਪ੍ਰੀਤ ਭਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰੇ, 6 ਦੰਦ ਆ।
ਠੀਕ ਹੈ।
ਇਹਦੇ ਦਿਨ ਪਏ ਆ 20 ਤੋਂ 25 ਆ ਜੀ।
ਰੇਟ ਇਹਦਾ ਬਾਈ?
ਰੇਟ ਇਹਦਾ ਵੀ ਫੋਨ ਤੇ, ਉਹਨੇ ਪਹਿਲੇ ਸੂਏ ਕੱਢਿਆ ਵੀਰੇ 37 38 ਕਿਲੋ ਦੁੱਧ।
ਤੋਰ ਦੇ। ਸੋ ਦੋਸਤੋ, ਚੰਗਾ ਦੁੱਧ ਪਹਿਲੇ ਸੂਏ 'ਚ ਦਿੱਤਾ ਹੈ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ ਹੈ। ਸੇਮ ਗਾਂ ਤੋਂ ਮੈਨੂੰ ਪਤਾ ਵੀ ਜੇ ਚੰਗੀ ਸੰਭਾਲ ਵਾਲਾ ਬਾਈ ਹੋ ਸਕਦਾ 10 ਕਿਲੋ ਵੱਧ ਚੋਲੇ, ਤੇ ਜਿਹਦੀ ਗੌਰ ਘੱਟ ਹੈ ਉਹਦੇ ਕੋਲ ਉਹ ਉਸ ਪੀਕ ਤੇ ਨਾ ਪਹੁੰਚੇ। ਮਤਲਬ ਦੁੱਧ ਸਾਂਭ ਸੰਭਾਲ ਦਾ, ਪਰ ਬਰੀਡ ਵਾਈਜ਼ HF ਤੇ ਇੰਨਾ ਕੁ ਕੰਮ ਹੋ ਗਿਆ ਵੀ ਦੁੱਧ ਦੀਆਂ ਇਹ ਮਸ਼ੀਨਾਂ ਹੀ ਹੈ। ਇਹਦਾ ਵੀ ਢਾਂਚਾ ਚੰਗਾ ਹੈ, ਹਵਾਨੇ 'ਚ ਸਪੇਸ ਫੁੱਲ ਪਈ ਹੈ, ਕਿਉਂਕਿ ਹਜੇ ਇਹ ਦਿਨ ਜ਼ਿਆਦਾ ਰਹਿੰਦੇ ਆ, ਇਹਦੇ ਦੁੱਧ ਲਾਹੁਣਾ ਸ਼ੁਰੂ ਕਰਤਾ ਹੈ। ਬਾਕੀ ਜਿਹੜੀ ਰੁੱਤ 'ਚ ਇਹਨੇ ਸੂਣਾ ਹੈ, ਆਪਾਂ ਨੂੰ ਪਤਾ ਵੀ ਸਿਆਲ ਦੀ ਜਿਹੜੀ ਰੁੱਤ ਪੱਖ ਉਹ ਸ਼ੁਰੂ ਹੋ ਜਾਂਦਾ ਅੱਸੂ ਦੇ ਵਿੱਚ। ਹੁਣ ਜਿਹੜੀ ਰਾਤ ਦੀ ਠੰਡ ਹੋਣ ਲੱਗ ਪੈਣੀ ਹੈ ਹੋਰ 10, 15, 20 ਦਿਨਾਂ ਤੱਕ, ਤੇ ਉਦੋਂ ਹੀ ਇਹ ਗਾਂ ਨੇ ਸੂਣਾ ਹੈ। ਖੁਰਾਕ ਚੰਗੀ ਚੱਕੂਗੀ ਤੇ ਜਿੰਨੀ ਖੁਰਾਕ ਹਜਮ ਕਰਨੀ ਹੈ ਉਸੇ ਹਿਸਾਬ ਤੇ ਦੋਸਤੋ ਪੀਕ ਲੈਵਲ ਛੇਤੀ ਪਸ਼ੂ ਫੜਦਾ। ਢਾਂਚੇ ਦੀ ਸੋਹਣੀ ਹੈ ਗਾਂ, ਕੱਦ ਕਾਠ ਫੁੱਲ ਹੈ, ਵਜਨ ਚੰਗਾ ਹੈ, ਲੰਬਾਈ ਜਿਹੜੀ ਉਹ ਤੁਸੀਂ ਦੇਖ ਰਹੇ ਹੋਵੋਗੇ ਉਹ ਵੀ ਚੰਗੀ ਦਿਸਦੀ ਹੈ। ਬਾਕੀ ਹਵਾਨੇ ਦੇ ਉੱਤੇ ਨਾੜਾਂ ਸੋਹਣੀਆਂ।
ਕੋਈ ਵਾਧੂ ਚੰਮ ਨਹੀਂ ਚੜਿਆ ਬਾਬਾ ਜੀ ਵੈੜ ਤੇ, ਐ ਫਿਟਨੈਸ ਵਾਲੀ ਵੱਛੀ ਆ ਪੂਰੀ।
ਲਿਆ ਬਈ ਵਾਪਸ। ਸੋ ਇਹ ਦੋਸਤੋ 2 ਨੰਬਰ ਦੇ ਉੱਤੇ ਦੂਜਾ ਸੂਆ ਵਹਿੜ ਤੁਹਾਨੂੰ ਗਾਂ ਜਿਹੜੀ ਉਹ ਦਿਖਾ ਰਹੇ ਹਾਂ। ਇੱਕ ਸੂਈ ਸਵਾਈ ਗਾਂ ਇਹ ਤੋਂ ਬਾਅਦ ਚ ਦਿਖਾਉਣੀ ਹੈ। ਇਹ ਫਾਰਮਾਂ ਚੋਂ ਆਉਂਦੀਆਂ, ਖੁੱਲੀਆਂ ਹੁੰਦੀਆਂ, ਤਾਂ ਉਹਦੇ ਕਰਕੇ ਕਈ ਵਾਰਾਂ ਧਲਿਆਰੇ ਨਾਲ ਇਹ ਭੱਜਦੀਆਂ। ਇਹ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਹੈ ਦੋਸਤੋ। ਹਰਪ੍ਰੀਤ ਭਾਈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਹੈ।
ਠੀਕ ਹੈ।
ਸੁਬਾਹ ਸੂਈ ਸੀਗੀ 2:30 ਵਜੇ ਵੀਰੇ, ਜੇਰ ਜੂਰ ਨੈਟ ਕੰਪਲੀਟ ਆ ਪੂਰੀ।
ਠੀਕ ਹੈ।
ਵੀਡੀਓ ਵੀ ਆਪਣੇ ਕੋਲੇ ਬਣੀ ਵੀ ਆ।
ਠੀਕ ਹੈ। ਬੱਚਾ ਇਹਨੇ ਵੱਛਾ ਦਿੱਤਾ?
ਬੱਚਾ ਵੱਛਾ ਵੀਰੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਵੀ ਫੋਨ ਤੇ ਵੀਰੇ।
ਖੋਲੀ। ਸੋ ਦੋਸਤੋ, ਇਹ ਸਵੇਰ ਅੱਜ ਸੂਈ ਹੈ, ਜੇਰ ਕੰਪਲੀਟ ਹੈ ਤੇ ਉਹਦੀ ਵੀਡੀਓ ਵਗੈਰਾ ਬਾਈ ਹੋਰਾਂ ਕੋਲ ਬਣੀ ਵੀ ਹੈ।
4-5 ਕਿਲੋ ਕੱਢਿਆ ਵੀਰੇ, ਬੈਠਾ ਜਾਂਦਾ ਨਹੀਂ ਸੀਗਾ।
ਠੀਕ ਹੈ।
ਜੇਰ ਜੂਰ ਫੇਰ ਬਾਅਦ ਚ ਪਈ ਆ।
ਸੋ 4-5 ਕਿਲੋ ਦੁੱਧ ਕੱਢਿਆ ਵੀ ਹੈ। ਹਰਪ੍ਰੀਤ, ਇਹ ਦੰਦੋਂ ਕਿਵੇਂ ਆ ਬਾਈ?
ਦੰਦੋਂ ਦੋ ਦੰਦ ਆ ਵੀਰੇ, ਪਿਓਰ।
ਦੋ ਦੰਦ, ਓਕੇ। ਸੋ ਦੋਸਤੋ, ਦੋ ਦੰਦ ਵੱਛੀ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ, ਪਰ ਹਵਾਨੇ ਦੇ ਨੰਬਰ ਫੁੱਲ ਹੈ ਇਹਦੇ, ਕਿਉਂਕਿ ਹਵਾਨਾ ਫਿਕਸ ਹੈ, ਮੁੱਢ ਚੋਂ ਚੰਗਾ ਜੁੜਿਆ ਹੋਇਆ। ਹਾਲਾਂਕਿ 4-5 ਕਿਲੋ, 4-5 ਲੀਟਰ ਬਾਈ ਕਹਿੰਦਾ ਦੁੱਧ ਚੋਣਾ ਪਿਆ, ਫੇਰ ਬੈਠਣ ਲੱਗੀ ਹੈ ਗਾਂ। ਬੱਚਾ ਇਹਨੇ ਮੇਲ ਕਾਫ ਦਿੱਤਾ ਹੈ। ਵੱਛਾ ਜਿਹੜਾ ਉਹ ਥੋੜਾ ਨਰੋਆ ਹੁੰਦਾ, ਜਿਹਦੇ ਕਰਕੇ ਪਹਿਲਣ ਵੱਛੀਆਂ ਦਾ ਨੂੰ ਥੋੜੀ ਦਿੱਕਤ ਆਉਂਦੀ ਹੈ।
ਬਾਕੀ ਸ਼ਾਮ ਤੱਕ ਜਾਂ ਕੱਲ੍ਹ ਤੱਕ ਜਦੋਂ ਇਹ ਪੱਠੇ ਨਾਲ ਚੱਕਣੇ ਸ਼ੁਰੂ ਕਰਤੇ, ਤੁਹਾਨੂੰ ਇਹਦਾ ਰੰਗ ਰੂਪ ਢਾਂਚਾ ਹੋਰ ਹੀ ਨਜ਼ਰ ਆਊਗਾ। ਕੇਰਾਂ ਪਸ਼ੂ ਸੂਆ ਜਿਹਾ ਮੰਨ ਜਾਂਦਾ ਜਦੋਂ ਤਾਜੀ ਸੂੰਦੀ ਹੈ ਵੈੜ। ਰੰਗ ਸੋਹਣਾ ਦੱਸੋ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ। ਹਵਾਨੇ ਬਾਰੇ ਮੈਂ ਪਹਿਲਾਂ ਹੀ ਦੱਸਤਾ ਵੀ ਫਿਕਸ ਹਵਾਨਾ ਹੈ, ਥਣ ਚੰਗੇ, ਹੱਥੀਂ ਚੁਆਈ ਵਾਲੇ ਥਣ ਹੈ। ਹਵਾਨਾ ਅੱਗੇ ਨੂੰ ਵੀ ਚੰਗਾ ਦਿਖਾਉਂਦੀ ਹੈ। ਸੋ ਦੋ ਦੰਦ ਵੱਛੀ ਤਾਜੀ ਬਿਲਕੁਲ ਸੂਈ ਵੀ ਵਿਕਾਊ ਹੈ। ਅਗਾੜੀ ਨੋਟ ਕਰ ਲਿਓ ਦੋਸਤੋ। ਮਸ਼ੀਨੀ ਚੁਆਈ ਕਰਦੇ ਹੋ ਤਾਂ ਫਿਰ ਤਾਂ ਕੋਈ ਦਿੱਕਤ ਹੀ ਨਹੀਂ, ਪਰ ਇਹਦਾ ਥਣ ਹੱਥੀਂ ਚੁਆਈ ਵਾਲਾ ਵੀ ਹੈਗਾ। ਬਾਕੀ ਜਿਹਦੇ ਕੋਲ ਜਗ੍ਹਾ ਹੈ, ਪੋਸੀਬਲ ਹੈ, ਤਾਂ ਜ਼ਰੂਰ ਮਸ਼ੀਨੀ ਚੁਆਈ ਸ਼ੁਰੂ ਕਰੋ ਗਾਵਾਂ ਦੀ, ਉਹਦੇ ਨਾਲ ਦੁੱਧ ਪਸ਼ੂ ਵੱਧ ਦਿੰਦਾ ਹੱਥੀਂ ਚੁਆਈ ਦੀ ਬਜਾਏ। ਲਿਆ ਬਾਈ। ਬਾਕੀ ਜਿੰਨਾ ਆਟੋਮੈਟਿਕ ਕੰਮ ਹੋਊਗਾ, ਜਿੰਨਾ ਆਟੋਮੇਸ਼ਨ ਤੇ ਫਾਰਮ ਜਾਊਗਾ, ਤਾਂ ਉਨਾ ਹੀ ਥੋੜ੍ਹਾ ਕਿੱਤਾ ਸੁਖਾਲਾ ਹੋ ਜਾਂਦਾ। ਮਸ਼ੀਨਰੀ ਐਡ ਕਰਨੀ ਚਾਹੀਦੀ ਹੈ। ਹਵਾਨਾ ਇਹਦਾ ਤੁਸੀਂ ਫੇਰ ਦੇਖ ਲਓ, ਚੰਗੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਦੁੱਧ ਤੁਹਾਡੀ ਸੇਵਾ ਦਾ, ਪਰ ਢਾਂਚਾ ਤੇ ਬਰੀਡ ਜਿਹੜੀ ਉਹ ਦੁੱਧ ਵਾਲੀ ਹੈ। ਸੋ ਪਹਿਲਣ ਵੈੜ ਦੋ ਦੰਦ ਹੈ। ਕੀਮਤ ਦੋਸਤੋ ਬਾਈ ਨੂੰ ਪਤਾ ਵੀ ਇਹਦੀ ਕੀ ਡਿਮਾਂਡ ਹੈ, ਪਰ ਜਿੰਨੇ ਦੀ ਖਰੀਦ ਲਓਗੇ ਦੂਜੇ ਸੂਏ ਚ ਉਦੋਂ ਵੱਧ ਕੇ ਵਿਕ ਜੂਗੀ। ਕੀਮਤਾਂ ਵੱਧ ਰਹੀਆਂ ਪਸ਼ੂਆਂ ਦੀਆਂ ਆਏ ਸਾਲ। ਸੋ ਇਹ ਦੂਜਾ ਸੂਆ ਸੂੰਦੀ ਗਾਂ ਜਿਹੜੀ 2 ਨੰਬਰ ਤੇ ਸੀਗੀ ਤੁਹਾਨੂੰ ਦਿਖਾਈ, ਤੇ ਪਹਿਲੇ ਨੰਬਰ ਤੇ ਦਿਖਾਈ ਹੈ ਪਹਿਲਣ ਵੈੜ, ਹਜੇ ਕੱਚੀ ਹੈ। ਤਿੰਨ ਨਗ ਅੱਜ ਦੀ ਵੀਡੀਓ ਦੇ, ਆ ਕੇ ਦੇਖਿਓ, ਕਰਿਓ ਤਸੱਲੀ, ਜਿਹੜਾ ਪਸ਼ੂ ਤੁਹਾਨੂੰ ਜਚਿਆ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲਦਾ ਹੁੰਦਾ, ਸੌਦੇ ਸਿੱਧੇ ਮਾਲਕ ਨਾਲ ਹੋਣੇ ਆ, ਤਸੱਲੀ ਤੁਸੀਂ ਕਰਨੀ ਹੈ। ਸੋ ਸਾਡਾ ਕੰਮ ਸਿਰਫ ਵੀਡੀਓ ਦਿਖਾਉਣ ਦਾ ਹੈ, ਬਾਕੀ ਕੰਮ ਇਦੋਂ ਅੱਗੇ ਤੁਹਾਡੇ ਜਿਨ੍ਹਾਂ ਨੇ ਪਸ਼ੂ ਵੇਚਣਾ ਹੈ ਉਸ ਭਰਾ ਦਾ ਕੰਮ ਹੈ ਤੇ ਜਾਂ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਹੈ। ਬਹੁਤ ਸੋਹਣੇ ਥਣ ਆ ਦੱਸੋ ਇਸ ਵੈੜ ਦੇ, ਜਿਹੜੀ ਪਹਿਲਾ ਸੂਆ ਤਾਜੀ ਸੂਈ ਤੁਸੀਂ ਹੁਣ ਦੇਖ ਰਹੇ ਹੋ। ਮਿਹਰਬਾਨੀ।